ਵੀ ਅਸੀਂ ਭਗਵੰਤ ਮਾਨ ਨੇ ਜਿਹੜਾ ਭਾਨੇ ਸਿੱਧੂ ਤੇ ਪਰਚੇ ਤੇ ਪਰਚਾ, ਕਦੇ ਚੈਣੀ ਚੋਰੀ ਦਾ ਪਾਤਾ, ਕਿਤੇ ਉਹਦਾ, ਉਸ ਬੰਦੇ ਦਾ ਜਿਹੜਾ ਇੱਕ ਚਰਿੱਤਰ ਹਰਨ ਕੀਤਾ ਜਾ ਰਿਹਾ, ਉਹਦਾ ਕਰੈਕਟਰ ਹਰਨ ਕਰਕੇ ਉਹਨੂੰ ਮੰਨ ਲਾ ਵੀ ਲੋਕਾਂ 'ਚ ਉਹਦੀ ਛਵੀ, ਉਹਦੀ ਖੁਦਕੁਸ਼ੀ, ਜਾਣੀ ਕਿ ਜਿਹੜੀ ਆ ਉਹਦੇ ਕਰੈਕਟਰ ਦੀ ਖੁਦਕੁਸ਼ੀ ਕਰਵਾ ਰਹੀ ਹੈ ਪੰਜਾਬ ਸਰਕਾਰ। ਕਦੇ ਭਾਨੇ ਸਿੱਧੂ ਤੇ ਪਰਚੇ ਪਾਉਂਦੇ ਆ, ਕਿਤੇ ਜਿਹੜਾ ਮੁੰਡਾ ਝੋਟਾ, ਪਰਮਿੰਦਰ ਝੋਟਾ, ਉਹਤੇ ਪਰਚੇ ਪਾਉਂਦੇ, ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਕਿਸਾਨਾਂ ਦੀ ਕਰਦਾ, ਖੇਤ ਮਜ਼ਦੂਰਾਂ ਦੀ ਕਰਦਾ। ਅੱਜ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਬੋਲਦਾ, ਲੋਕਾਂ ਨੂੰ ਬਚਾਉਣ ਦੀ ਗੱਲ ਕਰਦਾ, ਜਿਹੜਾ ਇਹਨਾਂ ਤੋਂ ਆਪਦੇ ਹੱਕ ਮੰਗਦਾ। ਅੱਜ ਇਹਨਾਂ ਨੇ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਤੇ ਵੀ ਭਾਵਨਾਵਾਂ ਭੜਕਾਉਣ ਦਾ ਮੁੱਦਾ ਬਣਾ ਕੇ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਨੇ ਪਰਚਾ ਦਰਜ ਕੀਤਾ। ਇਸ ਤਰ੍ਹਾਂ ਲੋਕਾਂ ਦੀ ਆਵਾਜ਼ ਨੂੰ ਦਬਾ ਨਹੀਂ ਸਕਦੇ। ਸਾਡੇ ਬਹੁਤ ਸਾਰਾ ਬੁੱਧੀਜੀਵੀ ਵਰਗ ਜਿਹੜਾ ਇਹਨਾਂ ਨੇ ਕੁੱਟ-ਕੁੱਟ ਕੇ ਅੰਦਰ ਕੀਤਾ ਝੂਠੇ ਪਰਚਿਆਂ 'ਚ। ਸਾਡੇ ਕਿਸਾਨ ਆਗੂਆਂ ਤੇ ਬਹੁਤ ਸਾਰੇ ਪਰਚੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਤੇ ਚੱਲ ਰਹੇ ਆ, ਬਹੁਤ ਸਾਰੇ ਪਰਚੇ ਵੱਖ-ਵੱਖ ਥਾਵਾਂ ਤੇ, ਬਹੁਤ ਸਾਰੇ ਸਾਡੇ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਤੇ ਪਰਚੇ ਆ, ਸਾਡੇ ਵਿਦਿਆਰਥੀ ਵਰਗ ਤੇ ਪਰਚੇ ਆ, ਜਿਹੜਾ ਵੀ ਹੱਕਾਂ ਦੀ ਗੱਲ ਕਰਦਾ। ਉਹਦੇ ਰੋਸ ਵਜੋਂ ਅੱਜ ਅਸੀਂ ਭਾਨੇ ਸਿੱਧੂ ਦੇ ਪਿੰਡ ਵੀ ਕੌਮੀ ਕਿਸਾਨ ਯੂਨੀਅਨ ਵੱਲੋਂ ਜਾ ਕੇ ਆਏ ਆ। ਸਾਡੇ ਕੌਮੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹਦਾ ਹੁਣ ਪੁਤਲਾ ਸਾੜੂਗੀ। ਅਸੀਂ ਪੁਤਲੇ ਸਾੜਨ ਦਾ ਵੀ ਐਲਾਨ ਕੀਤਾ ਸੀਗਾ, ਕਈ ਥਾਈਂ ਇਹ ਪੁਤਲੇ ਸਾੜੇ ਵੀ ਆ। ਅੱਜ ਅਸੀਂ ਭਾਨੇ ਸਿੱਧੂ ਦੇ ਪਿੰਡ ਵੀ, ਜਿੱਥੇ ਬਹੁਤ ਭਾਰੀ ਇਕੱਠ ਸੀ, ਲੋਕਾਂ ਦੇ ਇਕੱਠ ਨੇ ਸਾਬਤ ਕਰਤਾ ਵੀ ਲੋਕ ਆ ਜਿਹੜੇ ਉਹ ਹੱਕ ਤੇ ਸੱਚ ਨਾਲ ਖੜੇ ਆ। ਪੰਜਾਬ ਦੀ ਜਨਤਾ ਆਖਦੇ ਹੁੰਦੇ ਆ ਨਾ, ਮੂੰਹ 'ਚ ਨਹੀਂ ਪੈਂਦੀ ਐ। ਭਗਵੰਤ ਸਿਆਂ, ਜਿਵੇਂ ਕਦੇ ਤੇਰੇ ਨਾਲ ਫੋਟੋ ਖਿਚਾਉਂਦੇ ਸੀ, ਅੱਜ ਤੇਰੀ ਫੋਟੋ ਤੇ ਕਾਲਸਾਂ ਮਲੀ ਜਾਂਦੇ ਆ ਲੋਕ। ਇਹ ਪੁਤਲਾ ਅਸੀਂ ਰੋਸ ਵਜੋਂ ਸਾੜਦੇ ਆ। ਬੇਸ਼ੱਕ ਅੱਜ ਅਸੀਂ ਉੱਥੋਂ ਆਉਣ ਕਰਕੇ ਥੋੜਾ ਜਿਹਾ ਇਕੱਠ ਘੱਟ ਹੈ। ਸਾਡੇ ਪਿੰਡ ਵੀ ਸਾਡੇ ਇਕਾਈ ਨੇ ਇੱਥੇ ਪੁਤਲਾ ਸਾੜਿਆ, ਹੋਰਾਂ ਪਿੰਡਾਂ 'ਚੋਂ ਵੀ ਤੁਹਾਨੂੰ ਫੋਟੋ ਅਸੀਂ ਸ਼ੋਅ ਕਰ ਦਿਆਂਗੇ ਵੀ ਜਿੱਥੇ ਜਿੱਥੇ ਕਿਤੇ ਭਲੇਰੀਆਂ ਵੀ ਪਿੰਡ 'ਚ ਪੁਤਲਾ ਸਾੜਿਆ, ਅਰਨੀ ਵਾਲੇ ਫੁੱਲੂ ਖੇੜੇ ਵੀ ਸਾੜਿਆ, ਜਿੱਥੇ ਜਿੱਥੇ ਸਾਡੀਆਂ ਇਕਾਈਆਂ ਚੱਲਦੀਆਂ, ਸਪਾਲਾਂ ਰਥੜੀਆਂ ਕਈ ਥਾਈਂ ਸਾੜਿਆ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਵੀ ਸਾੜੇ ਹੋਣਗੇ, ਕਿਉਂਕਿ ਥੋੜਾ ਜਿਹਾ ਪ੍ਰੋਗਰਾਮ ਸਾਥੋਂ ਪੂਰੀ ਤਰ੍ਹਾਂ ਦਿੱਤਾ ਨਹੀਂ ਗਿਆ ਤਾਂ ਕਰਕੇ। ਤੇ ਅੱਜ ਅਸੀਂ ਇਹ ਪੁਤਲਾ ਸਾੜ ਕੇ ਰੋਸ ਜਤਾਉਣੇ ਆ। ਭਗਵੰਤ ਸਿਆਂ, ਜੇ ਤੂੰ ਐਂ ਪੰਜਾਬ ਦੇ ਪੁੱਤਾਂ ਤੇ ਪਰਚੇ ਪਾਈ ਗਿਆ, ਚਾਹੇ ਉਦੋਂ ਪਹਿਲਾਂ ਇਹਨਾਂ ਨੇ ਅੰਮ੍ਰਿਤਪਾਲ ਜੀ ਤੇ ਪਰਚਾ ਪਾਇਆ ਸੀ, ਚਾਹੇ ਸਿੱਖ ਬੰਦੀਆਂ ਦਾ ਮਸਲਾ, ਜਿੱਥੇ ਵੀ ਪੰਜਾਬ ਦੀ ਗੱਲ ਆਊਗੀ ਅਸੀਂ ਉਹਨਾਂ ਨਾਲ ਡਟ ਕੇ ਖੜਾਂਗੇ। ਤੇ ਪੁਤਲਾ ਅਸੀਂ ਸਾੜਨ ਲੱਗੇ ਆ ਤੇ ਕੌਮੀ ਕਿਸਾਨ ਯੂਨੀਅਨ ਵੱਲੋਂ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਬਾਈ ਚੌਧਰੀ ਪਾਲ ਸਿੰਘ ਜੀ ਅਗਲੀ ਗੱਲ ਰੱਖਣਗੇ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ। ਕੌਮੀ ਕਿਸਾਨ ਯੂਨੀਅਨ ਵੱਲੋਂ ਮੇਰਾ ਨਾਮ ਗੁਰਜੰਟ ਸਿੰਘ, ਪਿੰਡ ਆਲਮਵਾਲਾ, ਇਕਾਈ ਪ੍ਰਧਾਨ ਆ। ਤੇ ਅਸੀਂ ਅੱਜ ਬਾਈ ਭਾਨੇ ਸਿੱਧੂ ਦੇ ਨਾਲ ਖੜੀ ਆ ਸਾਰੀ ਇਕਾਈ ਸਾਡੀ, ਤੇ ਬਿੰਦਰ ਸਿੰਘ ਗੋਲੇ ਵਾਲਾ ਸੂਬਾ ਪ੍ਰਧਾਨ, ਲੱਖਾ ਸਿੰਘ ਮੁੱਖ ਬੁਲਾਰਾ। ਤੇ ਅਸੀਂ ਅੱਜ ਵੀ ਭਗਵੰਤ ਸਿੰਘ ਦਾ ਪੁਤਲਾ ਸਾੜਦੇ ਆ।
ਕੌਮੀ ਕਿਸਾਨ ਯੂਨੀਅਨ ਵੱਲੋਂ, ਤੇ ਉਹ ਜਿਹੜਾ ਵੀ ਕੋਈ ਸੱਚ ਦੀ ਆਵਾਜ਼ ਉਠਾਉਂਦਾ, ਉਹਤੇ ਪਰਚਾ ਕਰ ਦਿੰਦਾ, ਤੇ ਉਹਦੇ ਕਰਕੇ ਅਸੀਂ ਇਨਸਾਫ ਦਿਵਾਉਣ ਵਾਸਤੇ ਭਾਨੇ ਸਿੱਧੂ ਦੇ ਬਾਈ ਦੇ ਨਾਲ ਆ, ਤੇ ਹੋਰ ਸਾਰੇ ਬਾਈ ਸਾਥੀ ਸਾਡੀ ਯੂਨੀਅਨ ਦੇ, ਸਾਰੀ ਯੂਨੀਅਨ ਤੇ ਨਾਲ ਖੜੀ ਆ।
ਚੱਲੀ ਜਾਂਦਾ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਅਸੀਂ ਹੁਣ ਅੱਗ ਲਾਉਣੇ ਬਾਈ ਨੂੰ।
ਭਗਵੰਤ ਮਾਨ ਨੂੰ ਮਚਾ ਦੇ।
ਫੂਕਤਾ, ਫੂਕਤਾ।
ਹੁਣ ਉਹੀ ਕਾਲਾ ਆ ਜਾਣਾ ਸਾਰੇ ਹੀ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ। ਇਹਨੂੰ ਸਿੱਧਾ ਜਿਹਾ ਕਰਦੇ, ਉਧਰ ਨਾਲ ਖੜਾ ਕਰਦੇ ਜਾਂਦੇ ਹੋਇਆ ਇਹਨੂੰ।
ਕੋਈ ਨਹੀਂ, ਹੋ ਗਿਆ ਖੜਾ ਹੁਣ।
ਲੱਗ ਜੂ ਥੱਲੇ ਵੀ ਅੱਗ ਸਾਰੇ।
ਐ ਕਹਿੰਦੀ ਆ ਪੰਜਾਬ ਸਰਕਾਰ।
ਸਿੱਟਤੀ।
ਅੱਗ ਤਾਂ ਸੇਕ।